ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੀਸਰੀ ਯਾਤਰਾ ਸ੍ਰੀ ਹਜੂਰ ਸਾਹਿਬ ਨਾਂਦੇੜ। ਸੋ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਏ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਸੌਂਪੀ। ਸੋ ਕੁਛ ਲੋਕ ਇਸ ਨੂੰ ਅਬਿਚਲ ਨਗਰ ਕਹਿੰਦੇ, ਕੁਛ ਲੋਕ ਹਜੂਰ ਸਾਹਿਬ ਤੇ ਕੁਛ ਲੋਕ ਨਾਂਦੇੜ ਸਾਹਿਬ ਕਹਿੰਦੇ ਆ। ਸੋ ਪਿੰਡੋਂ ਚੱਲਣ ਦੀ ਤਿਆਰੀ ਹੋ ਚੁੱਕੀ ਹੈ ਜੀ। ਆਪਣਾ ਬੈਗ ਸਾਰੇ ਐਡਜਸਟ ਕਰਕੇ ਵਿੱਚ ਡੰਡਾ ਕੁੰਡਾ ਰੱਖ ਕੇ, ਬਾਕੀ ਗੱਡੀਆਂ ਤੇ ਕਿੰਨਾ ਖਰਚਾ ਲੱਗਦਾ, ਤੇਲ ਦਾ ਕਿੰਨਾ ਖਰਚਾ, ਟੋਲ ਪਲਾਜ਼ਿਆਂ ਦਾ ਕਿੰਨਾ ਖਰਚਾ, ਹਰ ਇੱਕ ਗੱਲ ਦੱਸਾਂਗੇ। ਪਰਮਾਤਮਾ ਦਾ ਨਾਮ ਲੈ ਕੇ ਚੱਲ ਪਿਆ ਜੀ ਪਿੰਡੋਂ। ਲਓ ਜੀ, ਚੜ੍ਹਦੀ ਕਲਾ ਦੇ ਨਿਸ਼ਾਨ ਝੂਲਦੇ ਹੋਏ। ਰੋਡ ਮੈਪ ਸ੍ਰੀ ਹਜੂਰ ਸਾਹਿਬ ਦਾ, ਸ੍ਰੀ ਅੰਮ੍ਰਿਤਸਰ ਤੋਂ ਲੈ ਕੇ ਹਜੂਰ ਸਾਹਿਬ ਤੱਕ, ਪੰਜਾਬ ਹਰਿਆਣੇ ਤੋਂ ਹੁੰਦੇ ਹੋਏ ਜੈਪੁਰ, ਕੋਟੇ ਤੋਂ ਹੁੰਦੇ ਹੋਏ ਇੰਦੌਰ ਤੋਂ ਮਹਾਰਾਸ਼ਟਰ ਸ੍ਰੀ ਹਜੂਰ ਸਾਹਿਬ। ਦੋਵਾਂ ਗੱਡੀਆਂ ਦੇ ਟੈਂਕ ਫੁੱਲ ਕਰਾਉਣ ਤੋਂ ਬਾਅਦ 'ਚ ਚਾਲੇ ਪਾਏ ਤੇ ਫਤਿਹ ਸਿੰਘ ਨੇ ਵੇਖਿਆ ਔਖਾ ਜਿਹਾ, ਕਹਿੰਦਾ ਤੁਰਦੇ ਨਹੀਂ ਏ। ਤੇ ਪਹਿਲਾ ਸਟਾਪ ਮਾਰਿਆ ਜਾ ਕੇ ਛੇ ਸੌ ਕਿਲੋਮੀਟਰ ਤੋਂ ਬਾਅਦ 'ਚ। ਗੱਲਬਾਤ ਕਰਦੇ ਹੋਏ ਕਿ ਗੱਡੀ ਕਿਹਨੇ ਚਲਾਉਣੀ ਹੁਣ। ਸੋ ਡਰਾਈਵਰ ਬਦਲਣ ਤੋਂ ਬਾਅਦ ਗੱਲਬਾਤ ਹੋਈ ਕਿ ਚਾਹ ਪੀਣੇ ਅੱਗੇ ਜੇ ਜਾ ਕੇ ਕਿਤੇ ਵਧੀਆ ਜਿਹੇ ਢਾਬੇ ਤੇ। ਸੋ ਸੱਠ ਸਾਲ ਦੀ ਉਮਰ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਇੱਕ ਸਿੱਖ ਦੀ ਉੱਥੇ ਉਡੀਕ ਕਰਦੇ ਆ, ਕੁਛ ਲੋਕਾਂ ਦਾ ਇਹ ਮੰਨਣਾ ਆ। ਸੋ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚੋਂ ਜਦੋਂ ਵੀ ਕਦੇ ਟਾਈਮ ਲੱਗੇ, ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਜ਼ਰੂਰ ਹਜੂਰ ਸਾਹਿਬ ਜਾਓ। ਸੋ ਕੁਛ ਚੀਜ਼ਾਂ ਦੱਸੀਆਂ ਨਹੀਂ ਜਾ ਸਕਦੀਆਂ, ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਉੱਥੇ ਜਾ ਕੇ ਹੀ ਤੁਸੀਂ ਮਹਿਸੂਸ ਕਰ ਸਕਦੇ। ਡਰਾਈਵਰ ਵੀਰਾਂ ਲਈ ਜ਼ਰੂਰ ਸੁੱਖ ਮੰਗਿਆ ਕਰੋ। ਬਹੁਤ ਹੀ ਭਿਆਨਕ ਐਕਸੀਡੈਂਟ, ਸਰਪੰਚ ਸਾਹਿਬ ਬਿਜੀ ਨੇ ਫੋਨ ਦੇ ਉੱਤੇ ਤੇ ਦੂਜਾ ਸਟਾਪ ਨੌ ਸੌ ਕਿਲੋਮੀਟਰ ਬਾਅਦ ਰਾਜਸਥਾਨ ਦੇ ਵਿੱਚ। ਸਾਰੇ ਭੈਣ ਭਰਾ ਗੱਲਬਾਤ ਕਰ ਰਹੇ ਆ। ਹਜੂਰ ਸਾਹਿਬ ਨੂੰ ਕਿੰਨੇ ਘੰਟੇ ਲੱਗਣਗੇ? ਕੋਈ ਕਹਿੰਦਾ ਚੌਂਤੀ, ਕੋਈ ਕਹਿੰਦਾ ਸੀ ਛੱਤੀ ਤੇ ਕੋਈ ਵੀਰ ਕਹਿੰਦਾ ਹੈ ਅਠੱਤੀ ਘੰਟੇ। ਤੁਹਾਨੂੰ ਲਾਸਟ ਤੇ ਦੱਸਾਂਗੇ ਕਿੰਨੇ ਘੰਟਿਆਂ 'ਚ ਹਜੂਰ ਸਾਹਿਬ ਪਹੁੰਚੇ। ਸੋ ਦੂਜਾ ਐਕਸੀਡੈਂਟ ਵੇਖਣ ਨੂੰ ਮਿਲਿਆ, ਕਿਸੇ ਟਰੈਕਟਰ ਟਰਾਲੀ ਵਾਲੇ ਵੀਰ ਦਾ ਐਕਸੀਡੈਂਟ ਹੋਇਆ ਸੀਗਾ। ਬਹੁਤ ਹੀ ਮਾੜੀ ਹਾਲਤ ਦੇ ਵਿੱਚ, ਬਹੁਤ ਜ਼ਿਆਦਾ ਤੜਫਣ ਡਿਆ ਸੀ। ਸੋ ਕਿਸੇ ਭੈਣ ਭਰਾ ਨੇ ਉੱਥੋਂ ਫੋਨ ਕੀਤਾ ਤੇ ਐਂਬੂਲੈਂਸ ਉੱਥੇ ਪਹੁੰਚ ਗਈ ਸੀ। ਪਰ ਮੇਰੇ ਭਰਾ ਰੋਡ ਦੇ ਉੱਤੇ ਇੱਕ ਸੇਫ ਸਪੀਡ ਦੇ ਉੱਤੇ ਚੱਲਿਆ ਕਰੋ। ਸੋ ਥੋੜ੍ਹਾ ਅੱਗੇ ਜਾਣ ਤੋਂ ਬਾਅਦ ਧਿਆਨ ਮਾਰਿਆ ਕਿ ਤੇਲ ਦੀਆਂ ਜਿਹੜੀਆਂ ਟੈਂਕੀਆਂ ਬਿਲਕੁਲ ਖਾਲੀ। ਸੋ ਤੇਲ ਪਾਉਣ ਦੀ ਵਾਰੀ ਆ ਗਈ ਆ। ਪਹਿਲਾ ਜਿਹੜਾ ਆਪਣਾ ਟੈਂਕ ਤੇਲ ਦਾ ਭਰਿਆ ਸੀਗਾ ਦੋਵਾਂ ਗੱਡੀਆਂ ਦਾ, ਕੋਈ ਦਸ ਹਜ਼ਾਰ ਕੁਛ ਰੁਪਈਆਂ ਦਾ, ਸਾਢੇ ਕੁ ਦਸ ਹਜ਼ਾਰ ਦਾ ਸੀਗਾ ਪਿਆ ਦੋਵਾਂ ਗੱਡੀਆਂ 'ਚ। ਅਤੇ ਬਾਕੀ ਦੂਜਾ ਟੈਂਕ ਭਰਾਉਣ ਡਏ ਆ। ਸੋ ਸਾਰਾ ਦੱਸਾਂਗੇ ਤੁਹਾਨੂੰ ਲਾਸਟ 'ਤੇ ਜਾ ਕੇ ਕਿ ਕਿੰਨੇ ਦਾ ਤੇਲ ਮੱਚਿਆ ਆ। ਉਹ ਤੇਲ ਭਰਾਉਣ ਤੋਂ ਬਾਅਦ 'ਚ ਮੇਰੇ ਵੀਰ ਰੇਸਾਂ 'ਤੇ ਲੱਗ ਪਈਆਂ। ਉਹ ਆਂਦਾ ਸਕੋਰਪੀਓ ਚੰਗੀ ਆ, ਦੂਜਾ ਵੀਰ ਆਂਦਾ ਫੋਰਚੂਨਰ ਫੋਰਚੂਨਰ ਹੀ ਆ। ਸੋ ਝੰਡਿਆਂ ਦਾ ਥੋੜ੍ਹਾ ਜਿਹਾ ਹਾਲਤ ਮਾੜੀ ਦਿਖਣ ਡਈ ਸੀ ਹਵਾ ਦੇ ਨਾਲ। ਤੇ ਸਵੇਰ ਦੀ ਚਾਹ ਛਕੀ ਇੱਥੋਂ, ਉਸ ਤੋਂ ਬਾਅਦ ਫੇਰ ਚਾਲੇ ਪਾਏ ਗਾਂਹ ਨੂੰ। ਗੱਲ ਫੇਰ ਉਹ ਚੱਲ ਪਈ ਕਿ ਸਕਾਰਪੀਓ ਤਕੜੀ ਜਾਂ ਫੋਰਚੂਨਰ ਤਕੜੀ। ਸੋ ਅੱਗੇ ਜਾ ਕੇ ਤੁਹਾਨੂੰ ਇੱਕ ਆਪਾਂ ਮੈਚ ਵਿਖਾਵਾਂਗੇ, ਤੁਹਾਨੂੰ ਆਪੇ ਪਤਾ ਲੱਗ ਜਾਣਾ ਸਕਾਰਪੀਓ ਚੰਗੀ ਕਿ ਜਾਂ ਫੋਰਚੂਨਰ ਚੰਗੀ ਆ। ਆਹ ਮੈਚ ਜੇ ਖੱਟੇ ਪਰਨੇ ਵਾਲਾ ਸਿੰਘ ਫੋਰਚੂਨਰ ਮੰਨ ਲਓ ਤੇ ਦੂਜਾ ਆ ਸਕਾਰਪੀਓ। ਲੈ ਵੀ ਫੋਰ ਬਾਏ ਫੋਰ ਯੂਰੋ ਯੋਰ, ਹੁਣੇ ਲੱਗ ਜਾਣਾ ਪਤਾ ਕਿਹੜੀ ਚੰਗੀ ਤੇ ਕਿਹੜੀ ਮਾੜੀ। ਲੈ ਵੀ ਸਕਾਰਪੀਓ ਵਾਲਾ ਆ ਗਿਆ ਵੀਰ, ਆ ਜਾ ਮੇਰਾ ਵੀਰ, ਆਪਣੇ ਨਹੀਂ ਵੱਸ ਦਾ ਰੋਗ ਉਹਨਾਂ ਨਾਲ, ਫੋਰਚੂਨਰ ਫੋਰਚੂਨਰ ਹੀ ਆ।
ਬੱਸ ਨੂੰ ਜਾਂਦੀਆਂ ਨੂੰ ਮਿਲ ਜਾਂਦਾ ਸਵੇਰੇ ਸਾਰਾ ਕਿੱਥੇ ਮਿਲਦਾ ਵਾ? ਉਹ ਅੱਗੇ ਬੈਗ 'ਚ ਬੈਠਾ ਹੀ ਅੱਗੇ ਉਹ ਕੰਡ।
ਸਤਨਾਮ।
ਸ਼ਾਮਾਂ ਦਾ ਕਹਿ ਦੇ ਸਵੇਰ ਦਾ ਨਹੀਂ।
ਸੋ ਚਾਹ ਛਕਣ ਤੋਂ ਬਾਅਦ 'ਚ ਤੀਜਾ ਟੈਂਕ ਤੇਲ ਦਾ ਭਰਾਇਆ। ਸੋ ਚਾਲੇ ਪਾਏ ਤੇ ਕੈਮਰਾ ਘੁਮਾਇਆ ਤੇ ਬੜੇ ਬੜੇ ਖੰਭੇ ਵੇਖਣ ਨੂੰ ਮਿਲੇ। ਸੋ ਪਤਾ ਨਹੀਂ ਇਹ ਕੰਮ ਕੀ ਕਰਦੇ ਡਰਾਈਵਰ ਸਾਹਿਬ, ਕਹਿੰਦੇ ਬੱਤੀ ਬਣਾਉਂਦੇ, ਸਾਡਾ ਇੰਜੀਨੀਅਰ ਆ, ਬਹੁਤ ਨੌਲੇਜ ਰੱਖਦਾ ਬੰਦਾ। ਤੇ ਕੰਡਕਟਰ ਸਾਹਿਬ ਰੈਸਟ ਮੋਡ ਤੇ। ਸੋ ਦੇਖੋ ਅੰਮ੍ਰਿਤ ਵੇਲੇ ਖਾਲਸਾ ਜੀ ਦੂਜੀ ਦੁਨੀਆ ਦੇ ਵਿੱਚ ਗਏ ਹੋਏ ਆ। ਤੇ ਆਹ ਜਿਹੜੇ ਬੰਦੇ ਮੈਨੂੰ ਥੋੜ੍ਹੇ ਜਿਹੇ ਗਲਤ ਜਿਹੇ ਲੱਗਣ ਡਏ ਦੋਵੇਂ। ਸੋ ਫਾਈਨਲੀ ਚੌਂਤੀਆਂ ਘੰਟਿਆਂ ਦੇ ਸਫ਼ਰ ਤੋਂ ਬਾਅਦ 'ਚ ਸ਼੍ਰੀ ਹਜੂਰ ਸਾਹਿਬ ਵਿਖੇ ਪਹੁੰਚ ਗਏ ਹਾਂ। ਤੁਸੀਂ ਅੰਮ੍ਰਿਤ ਵੇਲੇ ਦੇ ਦਰਸ਼ਨ ਕਰ ਸਕਦੇ ਜੇ। ਸੋ ਗੁਰੂ ਘਰ ਦੇ ਬਾਹਰੋਂ ਦਰਸ਼ਨ ਕਰਨ ਤੋਂ ਬਾਅਦ 'ਚ ਸਰਾਂ ਦੇ ਵਿੱਚ ਕਮਰਾ ਲਿਆ, ਰੈਸਟ ਮਾਰਨ ਤੋਂ ਬਾਅਦ 'ਚ ਅਗਲੇ ਦਿਨ ਗੁਰੂ ਘਰ ਦੇ ਦਰਸ਼ਨ ਕਰਾਂਗੇ। ਸੋ ਇਹ ਜਿਹੜਾ ਵਿਊ ਤੁਸੀਂ ਦੇਖ ਰਹੇ ਜੇ ਗੁਰੂ ਅਮਰਦਾਸ ਸਰਾਂ ਦੇ ਵਿੱਚੋਂ, ਆ ਜਿਹੜੇ ਕਬੂਤਰ ਬੈਠੇ ਹੋਏ ਆ ਛੱਤ ਦੇ ਉੱਤੇ, ਇਹਨਾਂ ਦਾ ਵੀ ਸਪੈਸ਼ਲ ਦਾਣਾ ਇਹਨਾਂ ਨੂੰ ਪਾਇਆ ਜਾਂਦਾ ਆ। ਅੱਗੇ ਤੁਹਾਨੂੰ ਵਲੋਗ ਦੇ ਵਿੱਚ ਵਿਖਾਵਾਂਗੇ ਕਿੱਥੋਂ ਦਾਣਾ ਲਿਆਉਂਦੇ ਆ, ਕਿੱਥੇ ਰੱਖਦੇ ਆ ਸਾਰੀ ਚੀਜ਼।
ਇਹ ਚਾਹ ਬਿੱਲੀ ਨਹੀਂ ਆਉਂਦੀ ਉਹ ਜਾਂ ਇਹਦੀ ਬਿੱਲੀ ਦੀ ਫੋਟੋ ਲਿਆ ਇਹ 'ਚ।
ਗੁਰਦੁਆਰਾ ਸ੍ਰੀ ਲੰਗਰ ਸਾਹਿਬ। ਸੋ ਮਸ਼ੀਨਾਂ ਦੇ ਨਾਲ ਪ੍ਰਸ਼ਾਦ ਦੀ ਪੈਕਿੰਗ ਹੋਣ ਡਈ ਆ ਤੇ ਸੇਵਾ ਕਰਨ ਦਾ ਮਹਾਰਾਜ ਨੇ ਮੌਕਾ ਦਿੱਤਾ। ਸੋ ਸੇਵਾ ਕਰਨ ਤੋਂ ਬਾਅਦ ਚ ਬਾਜ਼ਾਰ ਦੇ ਵਿੱਚ ਇੱਕ ਚਾਹ ਵਾਲਾ ਵੀਰ ਆ, ਬਹੁਤ ਹੀ ਜ਼ਿਆਦਾ ਵਧੀਆ ਚਾਹ ਬਣਾਉਂਦਾ, ਪਤਾ ਨਹੀਂ ਕੀ ਜਾਦੂਈ ਮਸਾਲੇ ਪਾਉਂਦਾ। ਮੀਂਹ ਜ਼ਿਆਦਾ ਹੋਣ ਦਾ ਕਰਕੇ ਆਟੋ ਬੁੱਕ ਕੀਤਾ ਸਰਾਂ ਤੋਂ, ਸਿੱਧਾ ਗਏ ਚਾਹ ਵਾਲੇ ਕੋਲ। ਸੋ ਜਿਹੜਾ ਵੀਰ ਚਾਹ ਵਾਲਾ, ਜਿਹੜੇ ਜਿਹੜੇ ਵੀਰ ਹਜੂਰ ਸਾਹਿਬ ਗਏ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ। ਸੋ ਹੱਥੀਂ ਵੀਰ ਮਿਹਨਤ ਕਰਕੇ ਵੇਖਦਿਆਂ ਬਹੁਤ ਮਨ ਖੁਸ਼ ਹੋਇਆ।
ਜਿਹੜਾ ਹੀਰੋਇਨ ਫੜੂਗਾ ਨਾ ਤੇ ਉਹਨੂੰ ਲੱਖ।
ਚਾਹ ਬਾ ਕਮਾਲ ਆ ਵੀਰ ਦੀ।
ਜ਼ਿਆਦਾ ਛਤੜੀ ਕਿੰਨੇ ਦੀ ਆਊਗੀ? ਮਹਿੰਗੀ ਹੋਣੀ।
ਛਤੜੀ ਨਹੀਂ ਏਡੀ ਮਹਿੰਗੀ ਤੇ ਨਹੀਂ ਹੈਗੀ, ਭਾਅ ਹੀ ਮਿਲ ਜਾਣੀ।
ਨਹੀਂ ਨਹੀਂ, ਤੇਰੀ ਮਾਮਾ ਉਹ ਆਊ ਲੱਖ ਡੇਢ ਲੱਖ ਦੀ।
ਉਹ ਭਰਾਵਾ।
ਇਹਨੇ ਮਾਰੀ।
ਦਰਸ਼ਨ ਕਰਨ ਤੋਂ ਬਾਅਦ 'ਚ ਐਂਟਰੀ ਦੇ ਉੱਤੇ ਇੱਕ ਮਸ਼ੀਨ ਲੱਗੀ ਹੈ, ਜਿੱਥੋਂ ਕਿ ਤੁਸੀਂ ਆਪਣੀਆਂ ਅਰਦਾਸ ਦੀਆਂ ਪਰਚੀਆਂ ਪ੍ਰਾਪਤ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਸ ਮਸ਼ੀਨ ਦੇ ਵਿੱਚ ਇੰਗਲਿਸ਼ ਦੇ ਵਿੱਚ ਆਪਣਾ ਨਾਮ ਲਿਖਣਾ, ਫਿਰ ਦੋ ਨੰਬਰ 'ਤੇ ਆਪਣਾ ਪੰਜਾਬੀ ਦੇ ਵਿੱਚ ਨਾਮ ਲਿਖ ਕੇ, ਫਿਰ ਤਿੰਨ ਨੰਬਰ 'ਤੇ ਉੱਤੇ ਆਪਸ਼ਨ ਆਉਂਦੀ ਹੈ ਕਿ ਜਿਹੜੀ ਮਾਇਆ ਆ ਤੁਸੀਂ ਕਿੱਥੇ ਪਾਉਣੀ ਆ, ਗੋਲਕ ਦੇ ਵਿੱਚ ਜਾਂ ਬਿਲਡਿੰਗ ਫੰਡ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਪਾਉਣਾ ਚਾਹੁੰਦੇ ਆ। ਫਿਰ ਅਰਦਾਸ ਕਿਸ ਚੀਜ਼ ਲਈ ਕਰਾਉਣੀ ਆ, ਉਹਦੇ ਥੱਲੇ ਸਾਰੀਆਂ ਆਪਸ਼ਨਾਂ ਆ ਜਾਂਦੀਆਂ ਹਰ ਇੱਕ ਚੀਜ਼ ਦੀ। ਸੋ ਉਸ ਤੋਂ ਬਾਅਦ ਸੋ ਇਸ ਮਸ਼ੀਨ ਦੇ ਵਿੱਚ ਤੁਸੀਂ ਘੱਟ ਤੋਂ ਘੱਟ ਡੇਢ ਸੌ ਰੁਪਈਆ ਤੋਂ ਥੱਲੇ ਨਹੀਂ ਪਾ ਸਕਦੇ। ਸੋ ਔਨਲਾਈਨ ਸਕੈਨਰ ਆ ਜਾਂਦਾ, ਤੁਸੀਂ ਆਪਣੇ ਫੋਨਪੇ ਦੇ ਉੱਤੋਂ ਪੈਸੇ ਪੇ ਕਰੋ ਅਤੇ ਰਸੀਦ ਤੁਹਾਨੂੰ ਨਿਕਲ ਕੇ ਮਿਲ ਜੂਗੀ। ਫਿਰ ਅੰਦਰੋਂ ਜਾ ਕੇ ਤੁਸੀਂ ਆਪਣਾ ਪ੍ਰਸ਼ਾਦ ਲੈ ਸਕਦੇ, ਸਰੋਪਾ ਸਾਹਿਬ ਮਿਲੂਗਾ ਤੁਹਾਨੂੰ। ਸੋ ਉਹਦੇ ਅੰਦਰ ਜਾ ਕੇ ਦਰਬਾਰ 'ਤੇ ਅਰਦਾਸ ਕਰਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਇਸ ਟਾਈਮ ਤੁਸੀਂ ਜਿਹੜਾ ਵਿਊ ਦੇਖ ਰਹੇ ਜੇ ਗੁਰੂ ਅਮਰਦਾਸ ਸਰਾਂ ਦੇ ਵਿੱਚੋਂ ਆ। ਸੋ ਇਸ ਸਰਾਂ ਦਾ ਜਿਹੜਾ ਕਿਰਾਏ ਦੀ ਗੱਲ ਕਰੀਏ ਤਾਂ ਸਿਰਫ ਚਾਰ ਸੌ ਰੁਪਈਆ ਪਰ ਡੇ ਦਾ ਆ, ਅਤੇ ਜਿੱਥੇ ਕਿ ਤਿੰਨ ਵੱਡੇ ਬੈੱਡ ਲੱਗੇ ਹੋਏ ਆ, ਦੋ ਛੋਟੇ ਬੈੱਡ ਅਤੇ ਇੱਕ ਸੋਫਾ ਅੰਦਰ ਲੱਗਿਆ ਹੋਇਆ ਆ। ਸੋ ਰੂਮਾਂ ਦੀ ਗੱਲ ਕਰੀਏ ਤਾਂ ਜਿੰਨੀ ਕੁ ਸੇਵਾ ਸੰਗਤ ਕਰਦੀ ਆ, ਸੋ ਦੁੱਗਣਾ ਹੀ ਬਾਬਿਆਂ ਨੇ, ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਉਹਨਾਂ ਨੇ ਕੀਤਾ ਹੋਊਗਾ। ਸੋ ਗੋਦਾਵਰੀ ਦਾ ਜਲ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਚੜ੍ਹਿਆ ਹੋਇਆ ਆ। ਸੋ ਜਿਹੜਾ ਗਾਗਰ ਕੁੰਡ ਆ ਉਹ ਪਾਣੀ ਦੇ ਮਾਰ ਹੇਠਾਂ ਆ।
ਸੋ ਗੁਰਦੁਆਰਾ ਲੰਗਰ ਸਾਹਿਬ ਤੋਂ ਦਸ ਤੋਂ ਪੰਦਰਾਂ ਕਿਲੋਮੀਟਰ ਸ਼ਹਿਰ ਤੋਂ ਬਾਹਰ ਇੱਕ ਬਾਬਿਆਂ ਨੇ ਬਹੁਤ ਹੀ ਸੋਹਣਾ ਸਿਸਟਮ ਬਣਾਇਆ ਹੈ, ਜਿੱਥੇ ਕਿ ਕਿਸੇ ਵੀ ਤਰ੍ਹਾਂ ਦਾ ਚੜ੍ਹਾਵਾ ਚੜ੍ਹਦਾ ਆ ਅਤੇ ਉਸ ਜਗ੍ਹਾ 'ਤੇ ਸਟੋਕ ਕੀਤਾ ਜਾਂਦਾ ਆ। ਸੋ ਇਹ ਆ ਕਬੂਤਰਾਂ ਦਾ ਦਾਣਾ। ਸੋ ਮਨੁੱਖਤਾ ਦੀ ਸੇਵਾ ਦੇ ਨਾਲ ਨਾਲ ਇਹਨਾਂ ਬੇਜ਼ੁਬਾਨਿਆਂ ਦੀ ਸੇਵਾ ਵੀ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬਾਬਿਆਂ ਵੱਲੋਂ ਕੀਤੀ ਜਾ ਰਹੀ ਹੈ। ਸੋ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਹੈ। ਪ੍ਰਸ਼ਾਦਾ ਪਾਣੀ ਚਾਹ ਛਕਣ ਤੋਂ ਬਾਅਦ 'ਚ ਸੋ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਨੂੰ ਚਾਲੇ ਪਾਏ। ਸਰਪੰਚ ਸਾਹਿਬ ਦੇ ਹਿੱਸੇ ਥੋੜ੍ਹੀ ਜਿਹੀ ਬੋਰੀ ਭਾਰੀ ਆ ਗਈ ਅਤੇ ਲੱਗਦਾ ਨਹੀਂ ਸੀਗਾ ਪਹੁੰਚਣਗੇ, ਪਰ ਗੁਰੂ ਘਰ ਹਰ ਇੱਕ ਸਿੱਖ ਦੀ ਚੜ੍ਹਦੀ ਕਲਾ ਹੀ ਹੁੰਦੀ ਆਈ ਹੈ ਅਤੇ ਹੁੰਦੀ ਰਹਿਣੀ ਹੈ। ਸੋ ਵੀਰ ਨੇ ਥੋੜ੍ਹੀ ਜਿਹੀ ਮਦਦ ਕਰਾਈ ਅਤੇ ਕੰਮ ਨੇਪਰੇ ਲਾਇਆ। ਛੇ ਦਿਨ ਗੁਰੂ ਘਰ ਕੱਟਣ ਤੋਂ ਬਾਅਦ 'ਚ ਪਿੰਡ ਵਾਪਸੀ ਦੀ ਤਿਆਰੀ ਹੈ ਜੀ।
ਬੰਧਪ ਤੂੰ ਮੇਰਾ ਜਿਵੇਂ ਮਾਤਾ ਪਿਤਾ ਬੱਚੇ ਨੂੰ ਪਿਆਰ ਦੇ ਨਾਲ ਸਮਝਾਉਂਦੇ ਨੇ, ਇੱਕ ਵਾਰ, ਦੋ ਵਾਰ, ਬਾਰ ਬਾਰ, ਪਰ ਜੇ ਬੱਚਾ ਐਸਾ ਨਾ ਸਮਝ ਹੋਵੇ ਪਿਆਰ।
ਇਹ ਜੋ ਤੁਸੀਂ ਗੁਰਦੁਆਰਾ ਦੇਖ ਰਹੇ ਹੋ, ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ ਕਿ ਸ਼੍ਰੀ ਹਜੂਰ ਸਾਹਿਬ ਵਿਖੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਅੰਤਮ ਸਮਾਂ ਬਤੀਤ ਕੀਤਾ ਹੈ, ਤਾਂ ਉਸ ਜਗ੍ਹਾ ਦੇ ਉੱਤੇ ਕੋਈ ਵੀ ਵੱਡਾ ਯਾਦਗਾਰੀ ਸਥਾਨ ਨਹੀਂ ਹੈਗਾ। ਸੋ ਉਸ ਵੇਲੇ ਉਹਨਾਂ ਨੇ ਭਾਈ ਚੰਦਾ ਸਿੰਘ ਜੀ ਨੂੰ ਵਿਸ਼ੇਸ਼ ਤੌਰ 'ਤੇ ਵੱਡਾ ਗੁਰਦੁਆਰਾ ਉਸਾਰਨ ਲਈ ਬਹੁਤ ਸਾਰੀ ਮਾਇਆ ਦੇ ਕੇ ਲਾਹੌਰ ਤੋਂ ਭੇਜਿਆ। ਸਤਾਰਾਂ ਸੌ ਅਠੱਤੀ ਦੇ ਵਿੱਚ ਤਖਤ ਸਾਹਿਬ ਜੀ ਦੇ ਮੀਤ ਜਥੇਦਾਰ ਬਾਬਾ ਗਹੂ ਸਿੰਘ ਜੀ ਨੇ ਇਸ ਬਾਉਲੀ ਨੂੰ ਖੁਦਵਾਉਣ ਦੀ ਕਾਰ ਸੇਵਾ ਕਰਵਾਈ। ਸੋ ਪੁਰਾਤਨ ਚੱਲੀ ਆ ਰਹੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਜੀ ਦੇ ਸਿੰਘਾਸਨ ਅਸਥਾਨ ਦਾ ਇਸ਼ਨਾਨ ਆ ਜਿਹੜਾ ਜੀ ਰੋਜ਼ਾਨਾ ਅੰਮ੍ਰਿਤ ਵੇਲੇ ਇੱਕ ਗਾਗਰ ਆ ਜਿਹੜੀ ਗੋਦਾਵਰੀ ਤੋਂ ਭਰੀ ਜਾਂਦੀ ਹੈ ਅਤੇ ਇੱਕ ਗਾਗਰ ਜਿਹੜੀ ਬਾਉਲੀ ਸਾਹਿਬ ਤੋਂ ਭਰ ਕੇ ਇਸ਼ਨਾਨ ਕਰਾਇਆ ਜਾਂਦਾ ਜੀ। ਸੋ ਪ੍ਰਸ਼ਾਦਾ ਛਕ ਕੇ ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਪਿੰਡ ਨੂੰ ਚਾਲੇ ਪਾਏ। ਜਿਹੜਾ ਹੁਣ ਤੱਕ ਦਾ ਤੇਲ ਮੱਚਿਆ ਜੀ ਦੋਵਾਂ ਗੱਡੀਆਂ ਦਾ ਪੈਂਹਠ ਹਜ਼ਾਰ ਰੁਪਈਏ ਦਾ ਸਕੋਰਪੀਓ ਅਤੇ ਫੋਰਚੂਨਰ ਦਾ, ਕੋਈ ਦਸ ਕੁ ਹਜ਼ਾਰ ਰੁਪਈਏ ਦੇ ਟੋਲ ਪਲਾਜ਼ੇ ਲੱਗ ਜਾਂਦੇ ਆ ਜੀ। ਬਾਕੀ ਜਿਹੜਾ ਤੁਸੀਂ ਜਾਂਦੇ ਆਉਂਦੇ ਪ੍ਰਸ਼ਾਦਾ ਪਾਣੀ ਛਕਣਾ ਅਤੇ ਉਸ ਚੀਜ਼ ਦਾ ਖਰਚਾ ਵੱਖਰਾ। ਸੋ ਇਸੇ ਦੇ ਨਾਲ ਜਿਹੜਾ ਆਪਣਾ ਹਜੂਰ ਸਾਹਿਬ ਦਾ ਬਲੌਗ ਆ ਖਤਮ ਹੁੰਦਾ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।